Thank <sharp inhale> you. बच्चा बहना पहला मां ने क्या दिल से नहीं जा सकता दूजे से भेजा आप ਘਰੇ ਦੇ ਪੁੱਤ ਮੇਰਾ ਤਾਂ ਕੋਈ ਤਕਸੂਰ ਨਹੀਂ ਜੇ ਤੁਸੀਂ ਕੋਸ਼ਿਸ਼ ਵੀ ਕਰਨਾ ਤਾਂ ਨਹੀਂ ਹਾਂ ਜੀ ਉਹ ਦਾਦੀ ਨੇ ਕਰਵਾਣੀ ਕਰਨਾ ਤੁਹਾਨੂੰ ਬੰਦਾ ਜੀ ਅੱਛਾ ਜੀ ਬੋਲੇ ਕੋਈ ਜੀ ਮਾਂ ਕੋਈ ਹੋਰ ਕੀ ਆ ਰਹੀ ਸੀ ਜੀ ਤੂੰ ਨਹੀਂ ਕਰੋ ਲੋਨੀ ਵਾਸਤੇ ਤੈਨੂੰ ਬਾਦ ਦੂੰਗਾ ਕਿ ਉਹ ਜੀ ਕਹਿੰਦੇ ਨੇ ਅੱਜ ਜਿੰਨੀ ਲੰਕਾ ਜੀ ਉਹ ਦਿਖਾ ਹੱਥ ਵਾਲਾ ਹਾਂਜੀ ਕੀ ਗੱਲ ਸੀ ਅਸੀਂ ਸਵੇਰੇ 5:30 ਵਜੇ ਆਏ ਹੁੰਦਾ ਮੈਨੇ ਨਾਲ ਆਇਆ ਜਦੋਂ ਚਲ ਆ ਉਹ ਤੋਂ ਪਤਾ ਕੀਤਾ ਉਹ ਕਹਿੰਦੀ ਇਹ ਇੱਕ ਮਿੰਟ ਮਰੂ ਸਵੇਰ ਨੂੰ ਉੱਠ ਖੜੂ ਸੌਂ ਤੱਕ ਉੱਠ ਖੜੂਗਾ ਯਾਨੀ ਜਾਨ ਪੈਜੂ ਦੁਆਰੇ ਜਦੋਂ ਦੁਆਰੇ ਹੁਣ ਮੈਂ ਸੱਟ ਕੇ ਕਰੇ ਦੁਬਾਰੇ ਫੇਰ ਆਇਆ ਆਪਦੇ ਘਰ ਦੇ ਨੂੰ ਲੈ ਕੇ ਮੈਂ ਕਿਹਾ ਮੁੰਡਾ ਉਹਨਾਂ ਨਾਲ ਘੰਟੇ ਜਾਨ ਸੀਦੀ ਮੈਂ ਕਿਹਾ ਘਟਾ ਘਟਾ ਉਹਦਾ ਘੰਟਾ ਘਟਾਉ ਤੇ ਦੁਬਾਰੇ ਜਦੋਂ ਫੇਰ ਆਏ ਪਤਾ ਵੀ ਮਰਿਆ ਪਿਆ ਇਹ ਕੁੜੀ ਨੇ ਸਾਡੇ ਉੱਥੇ ਜਾ ਵੜੀ ਦੋ ਘੰਟੇ ਬਾਅਦ ਫੇਰ ਬੁੜੀਆਂ ਨਹੀਂ ਕਿਸੇ ਦੇ ਕਹਤੇ ਆਈ ਨਾ ਫਿਰ ਮੈਂ ਗਿਆ ਮੈਂ ਕਿਹਾ ਮੈਂ ਤੇਰੇ ਜੁੱਤੀਆਂ ਮਾਰਦੀਆਂ ਤੂੰ ਬਾਹਰ ਹੋ ਫੇਰ ਅਸੀਂ ਇਹਨੂੰ ਹੌਲੀ ਹੌਲੀ ਉੱਥੋਂ ਲੈ ਕੇ ਆਏ ਫੇਰ ਜਦੀ ਨਾਰ ਮੁਰਗੀ ਨਾਲ ਵੀ ਜਦੋਂ ਅਸੀਂ ਗਾਹਾਂ ਲੈ ਕੇ ਉੱਥੇ ਜਾ ਕੇ ਮਾੜਾ ਮੋਟਾ ਕੁੜੀ ਸਾਨੂੰ ਇਹੋ ਜਿਹੀ ਜਿਹਦੇ ਚਲਤੀ ਰਹਿ ਕੇ ਗੱਲ ਸਾਰੀ ਕੋਮ ਕੋਮ ਹੋਊਗਾ ਕੋਈ ਨਾ ਕੋਈ ਬਿਮਾਰੀ ਲੱਗੂ ਹਾਂਜੀ ਤਾਜਾ ਕੇ ਉੱਤੇ ਮੜਾ ਮੋਟਾ ਲੱਗੀ ਮਾਤਾ ਨੇ ਕਿਹਾ ਸੀ ਜੀ ਤੁਹਾਨੂੰ ਇਹਦੇ ਬਾਰੇ ਮੁੰਡੇ ਬਾਰੇ ਮਾਤਾ ਨੇ ਕਹਿੰਦੇ ਵੀ ਦਵਾਈ ਨਹੀਂ ਦਵਾਉਣ ਦਿੱਤੀ ਪਿਛਲੇ 3 ਮਹੀਨਿਆਂ ਤੋਂ ਮਾਤਾ ਨੇ ਤਾਂ ਇਹਨਾਂ ਦਾ 1 ਸਾਲ ਦਾ ਪਹਿਲਾਂ ਹੋਂ ਬੰਨਣ ਕਰਾਇਆ ਹਾਇਆ ਫਿਰ ਉਹ ਕਹਿੰਦੀ ਇਹਨੂੰ ਦਵਾਈ ਨਹੀਂ ਖਿਲਾਉਣੀ ਵੀ ਆਪੇ ਮੁੰਡਾ ਠੀਕ ਕਰ ਮਰਨ ਤੋਂ ਬਾਅਦ ਕਹਿੰਦੇ ਸੀ ਵੀ ਮਾਤਾ ਕਹਿੰਦੀ ਮਰ ਕੇ ਉੱਠ ਕਰੂ ਹਾਂ ਉਹ ਵੀ ਇਹਨਾਂ ਨੇ ਹੁਣ ਸਵੇਰੇ ਮੈਨੂੰ ਕੁੜੀ ਕਹਿੰਦੀ ਜਦੋਂ ਮੈਂ ਆਇਆ ਇਹ ਮਰਿਆ ਪਿਆ ਅੰਦਰ ਇਹਦੀ ਕੁੜੀ ਦੀ ਜੋਤ ਲਾਈ ਆ ਕਹਿੰਦੀ ਇਹ ਮਾਤਾ ਨਾਲ ਗੱਲਾਂ ਕਰ ਰਿਹਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਮਾਤਾ ਨਾਲ ਗੱਲਾਂ ਕਰਦਾ ਵੀ ਇਹਨੇ ਕੰਟਾ ਕਟ ਕਾਣਾ ਚਲੋ ਅਸੀਂ ਕਿ ਕੋਈ ਜਾਣੀ ਅਸੀਂ ਉਹ ਕੰਟਾ 2 ਘੰਟੇ 3 ਘੰਟੇ ਦੇਖਿਆ ਫਿਰ ਮੈਂ ਫੋਮ ਫੋਮ ਕਿਤੇ ਸਾਰਿਆਂ ਨੂੰ ਕੋਈ ਭਾਈ ਆ ਗਿਆ ਉਹਦੇ ਮਰਨ ਤੋਂ ਬਾਅਦ ਉਹ ਤਾਂ ਗੱਲ ਨਹੀਂ ਕੀਤੀ ਉਹਦੇ ਮਰਨ ਤੋਂ ਬਾਅਦ ਉਹਦੇ ਕੋਲੇ ਮੈਂ ਗਿਆ ਸੀ ਉਹ ਮੈਨੂੰ ਕਹਿੰਦੀ ਆ ਜਾਓ ਜੀ ਮੇਰੇ ਜੁੱਤੀਆਂ ਮਾਰ ਲਓ ਮੈਂ ਸਾਨੂੰ ਕੀ ਲੋੜ ਆ ਜੁੱਤੀਆਂ ਮਾਰਨ ਦੀ ਮੱਧੀ ਗੱਲ ਖਤਮ ਕਰ ਸਾਨੂੰ ਪਤਾ ਲੱਗ ਗਿਆ ਅਸੀਂ ਵੀ ਅਰਥਾਂ ਜੋ ਕੁਝ ਤੁਸੀਂ ਉਹਨਾਂ ਤੋਲਿਆ ਦੇਖੋ ਪਹਿਲੇ ਸਾਡਾ ਕੋਈ ਗੰਤ ਕਰਦੇ ਦੂਜਾ ਕੋਈ ਪਰਸਨਲ ਅਟੈਕ ਨਹੀਂ ਸੋਦੀ ਕਰਦੇ ਸਰਫ ਜਰੀ ਸਦੀ ਸੇਵਾ ਲਗੀ ਹੋਈ ਆ ਅਸੀਂ ਤਾਂ ਹੋਕਾ ਦੇਣਾ ਮੈਂ ਤੇ ਆ ਮੈਂ ਨਹੀਂ ਜਾ ਰਿਹਾ ਤੈਨੂੰ ਆਖੀ ਰਾਤ ਅੱਛਾ ਆਖੀ ਲਾਉਂਦੇ ਹੁਣ ਚੱਕ ਦਿੰਦੇ ਆ ਚੱਕ ਦਿੰਦੇ ਨਾ ਉੱਡੀ ਪਿੱਛੇ ਮੇਰੇ ਮਿਰਬਾਨ ਕਹਿੰਦਾ ਕਰੀਆ ਤੁਲਾ ਹਾਂ ਚੱਕ ਦਿੰਦੇ ਆ ਹੁਣ ਯਾਤਰੀਕਰ ਬੈਠੇ ਨੇ ਸਾਰੇ ਇਹ ਨਹੀਂ ਚੱਕਣ ਉਹ ਕਹਿੰਦੇ ਅਸੀਂ ਨਹੀਂ ਜਾਣਾ ਨੰਦਪਾਣੀ ਉਹਦੇ ਦੇ ਲਈ ਨਾਉ ਕਰਨਾ ਜਾਇਆ ਨਾ ਨਹੀਂ ਨਹੀਂ ਉਹ ਚੱਕ ਦਿੰਦੇ ਆ ਬਸ ਇੰਨੀ ਤੋਂ ਮੇਰੀ ਬੇਇੱਜ਼ਤੀ ਆ ਵੀ ਨਹੀਂ ਚੱਕ ਦਿੰਦੇ ਆ ਤੁਸੀਂ ਆਰਡਰ ਤੋਂ ਨਾ ਬੰਦ ਕਰੋ ਮੈਂ ਉਹ ਜੋਤਨੀ ਲਾਉਣਾ ਚਾਹੁੰਦੀ ਕਿ ਕੁਝ ਨਹੀਂ ਕਰ ਰਹੀ ਜੋਤਨੀ ਲਾਉਣਾ ਆਪਣੇ ਕਰੇ ਜੋ ਮਰਜ਼ੀ ਲੈ ਚਲੋ ਠੀਕ ਹੈ ਜੀ ਜਿੰਨੇ ਪਤਾ ਨਹੀਂ ਇਹ ਕਰਾਤੀ ਮੈਂ ਉਹ ਕੁਝ ਪਰ ਲੋਕਾਂ ਨੂੰ ਨਹੀਂ ਇਹ ਕੰਮ ਲੋਕਾਂ ਨੂੰ ਗੁੰਮਰਾਹ ਕਰਨਾ ਨਿੱਜੀ ਮਾਮਲਾ ਨਹੀਂ ਤੁਹਾਡਾ ਹਾਂ ਸਾਡੇ ਕਾਈ ਦੇ ਪ੍ਰਧਾਨ ਜੀ ਇੱਕ ਮਿੰਟ ਤੁਸੀਂ ਭੈਣੀ ਹੈ ਇੱਕ ਵਾਰੀ ਕੀ ਜੀ ਕਿ ਮੇਰੀ ਜੱਬ ਨਹੀਂ ਕੱਸੀ ਬਸ ਇੱਕ ਦੇਗਾ ਕੋਈ ਦੁਸ਼ਮਣੀ ਨਹੀਂ ਹੈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਤੈਨੂੰ ਬਗਾਲੀ ਕਰੇ ਨੁਕਸਾਨ ਕਰਕੇ ਲਖਾਦੇ ਕੋਈ ਇੱਥੇ ਮੇਰੇ ਜਾਣ ਕਿਉਂ ਨਹੀਂ ਕੰਮ ਕੀਤਾ ਆ ਵਸਾਲ ਚ ਤੇ ਜਿਹੜੀ ਉਹ ਸ਼ਕਤੀ ਹੈ ਵਿੱਚ ਦਿਖਾਵੇ ਫਿਰ ਤੁਸੀਂ ਬੰਦਾ ਬਣਾ ਤਰੋ ਮੈਨੂੰ ਮੰਨਦੇ ਹੋ ਵੀ ਤੂੰ ਤੁਹਾਡਾ ਮਾਰ ਉਹਨੂੰ ਮਾਰ ਜੇ ਤੁਹਾਡਾ ਦੇਖਾ ਨਹੀਂ ਮੇਰਾ ਨਹੀਂ ਮੇਰਾ ਤੁਹਾਡੇ ਵਿੱਚ ਆ ਕੇ ਉਹਨੇ ਇਹ ਕੰਮ ਕੀਤਾ ਚਾਰ ਲੋ ਆਦੇ ਵਕੀਲ ਬਕੂਲ ਨੂੰ ਜਿਹੜੇ ਨੂੰ ਮਿਲਣਾ ਉਹਨਾਂ ਨਾਲ ਗੱਲਬਾਤ ਕਰ ਲਓ ਤਾਂ ਸਾਨੂੰ ਜੀ ਤੇ ਜਿਹੜਾ ਕੁਝ ਉਹਨਾਂ ਦਾ ਮੋੜ ਨਾ ਹੈਗਾ ਉਹ ਬੁੱਧਵਾਰ ਤੋਂ ਪਹਿਲਾਂ ਸਾਡੇ ਇੱਕ ਪੱਤਰਕਾਰ ਸਾਹਿਬ ਬੈਠੇ ਨੇ ਤਿੰਨ ਚਾਰ ਆ ਰਹੀ ਹੈ ਜੇ ਨਾ ਬੈਠ ਜਾਣੀ ਨਹੀਂ ਲੱਗ ਜੀ ਆਪਾਂ ਉਹਨਾਂ ਜੀ ਇਹ ਤੇ ਉਹ ਤੋਂ ਕੀ ਕਰਤਾ ਨਹੀਂ ਜਦੋਂ ਮਾਜੀ ਘਰ ਸਾਨੂੰ ਕਾਰਜ ਨਹੀਂ ਚੋਦੇ ਨੇ ਨਹੀਂ ਆ ਲੱਗੇ ਕੋਈ ਕਾਰਜ ਨਹੀਂ ਲੱਗਦਾ ਤੇ ਲੋਕ ਨਹੀਂ ਹੋਣਗੇ ਨਹੀਂ ਨਹੀਂ ਆਵਾਂਗੇ ਆਵਾਜ਼ ਆ ਰਹੀ ਜੀ ਲੋਕ तीन कपड़े नहीं हैं, चार वो टॉपिक नहीं हैं, बाहर जी, बाहर बोलने के साथ खा रहा है, क्यों नहीं कपड़े नहीं हैं, बाहर आ रहा हूँ, काफी बोले, चलिए मैं आऊँ, लक्ष्मी जब्बा, चलिए बाहर, आते हैं